Sc/Bc ਮਹਾਪੰਚਾਇਤ ਪੰਜਾਬ ਵੱਲੋਂ ਜ਼ਿਲ੍ਹਾ ਮੋਹਾਲੀ ਦੀ ਹੱਦਬੰਦੀ ਦੇ ਵਿਸਥਾਰ ਨੂੰ ਲੈ ਕੇ ਨਗਰ ਨਿਗਮ ਤੇ ਸਵਾਲ ਉਠਾਉਂਦਿਆਂ ਪਹਿਲੇ ਆਏ ਛੇ ਪਿੰਡਾਂ ਦੀ ਖਸਤਾ ਹਾਲਤ ਸੁਧਾਰਨ ਦੀ ਨਗਰ ਨਿਗਮ ਨੂੰ ਅਪੀਲ ਕੀਤੀ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਨਗਰ ਨਿਗਮ ਵਿੱਚ ਸ਼ਾਮਿਲ ਹੋਏ ਛੇ ਪਿੰਡ ਕੁੰਬੜਾ, ਸੋਹਾਣਾ, ਮਟੌਰ, ਮਦਨਪੁਰ, ਸ਼ਾਹੀ ਮਾਜਰਾ ਤੇ ਪਿੰਡ ਮੋਹਾਲੀ ਦੀ ਹਾਲਤ ਬਹੁਤ ਖਰਾਬ ਹੈ। ਗਲੀਆਂ ਵਿੱਚ ਸੀਵਰੇਜ ਜਾਮ ਪਿਆ ਹੈ, ਸੜਕਾਂ ਤੇ ਕੂੜਾ ਖਿਲਰਿਆ ਰਹਿੰਦਾ ਹੈ, ਬਿਜਲੀ ਦੀਆਂ ਤਾਰਾਂ ਲਮਕਦੀਆਂ ਹਨ, ਮੀਟਰ ਲਮਕ ਰਹੇ ਹਨ, ਕੋਈ ਸੁਧਾਰ ਨਹੀਂ ਹੋ ਰਿਹਾ। ਅਸੀਂ ਨਗਰ ਨਿਗਮ ਨੂੰ ਬੇਨਤੀ ਕਰਦੇ ਹਾਂ ਕਿ ਬਾਕੀ ਪਿੰਡਾਂ ਨੂੰ ਬਾਅਦ ਵਿੱਚ ਹੱਦਬੰਦੀ ਵਿੱਚ ਸ਼ਾਮਿਲ ਕਰਨਾ, ਪਹਿਲਾਂ ਸਾਡੇ ਪਿੰਡਾਂ ਦੀ ਸਾਰ ਲੈ ਲਵੋ। ਮੋਰਚੇ ਦੇ ਯੂਥ ਆਗੂ ਸਿਮਰਨਜੀਤ ਸਿੰਘ ਸ਼ੈਕੀ ਨੇ ਕਿਹਾ, ਲੋਕ ਰਾਏ ਤੋਂ ਬਿਨਾਂ ਹੱਦਬੰਦੀ ਵਧਾਉਣੀ ਸਹੀ ਫੈਸਲਾ ਨਹੀਂ ਹੈ। ਇਹਨਾਂ ਆਗੂਆਂ ਨੇ ਪ੍ਰੈਸ ਮਿਲਣੀ ਵਿੱਚ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਉਹਨਾਂ ਸਾਹਿਬ, ਪਿਛਲੇ ਦਿਨੀ ਇਹ ਹੱਦ ਅ, ਮੋਹਾਲੀ ਡਿਸਟ੍ਰਿਕਟ ਦੀ ਹੱਦਬੰਦੀ ਦਾ ਵਧਾਏ ਗਏ ਨੇ, ਕੁਝ ਪਿੰਡ ਨਾਲ ਲਏ ਗਏ ਨੇ, ਕੁਝ ਇੱਕ ਜਿਹੜਾ ਹੈਗਾ ਗਰੁੱਪ ਉਹ ਬਹੁਤ ਖੁਸ਼ੀਆਂ ਮਨਾ ਰਿਹਾ, ਲੱਡੂ ਵੰਡ ਰਿਹਾ ਤੇ ਦੂਸਰਾ ਉਸ ਦਾ ਵਿਰੋਧ ਕਰ ਰਿਹਾ ਇਹ ਮੋਰਚੇ ਦਾ, ਤੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਜਿਹੜੀ ਪਿੱਛੇ ਆ ਕਾਫੀ ਦਿਨ ਤੋਂ ਚਰਚਾ ਚ ਆਇਆ, ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਹੈ। ਪਹਿਲਾਂ ਤਾਂ ਇੱਥੋਂ ਖਿੱਚੋਤਾਣੀ ਹੋਈ ਗਈ ਵੀ ਐਮਐਲਏ ਸਾਹਿਬ ਕਹਿੰਦੇ ਸੀ ਸਾਡਾ ਇਹ ਏਰੀਆ ਇਕਿਆਸੀ ਬਿਆਸੀ ਸੈਕਟਰ ਵਾਲਾ ਪੈਣਾ ਚਾਹੀਦਾ, ਸਾਬਕਾ ਵਿਧਾਇਕ ਮੇਅਰ ਕਹਿੰਦਾ ਸੀ ਬਲੌਂਗੀ ਏਰੀਆ ਬੜਮਾਜਰਾ ਬਲੌਂਗੀ ਬਰਿਆਲੀ ਪੈਣਾ ਚਾਹੀਦਾ ਸੀ। ਚਲੋ ਖਿੱਚੋਤਾਣੀ ਨੂੰ ਦੇਖਦੇ ਹੋਏ ਆ ਸਰਕਾਰ ਨੇ ਕਿਸੇ ਤਰ੍ਹਾਂ ਉਹ ਸਾਰੇ ਜਿਹੜਾ ਦੱਸਦੇ ਸੀ ਦੋਨਾਂ ਪਾਰਟੀਆਂ ਦਾ ਏਰੀਆ ਜਿਹੜਾ ਹੱਦਬੰਦੀ ਚ ਲੈ ਲਿਆ, ਜਿਹਦੇ 'ਚ ਪੰਦਰਾਂ ਪਿੰਡ, ਲਗਭਗ ਪੰਦਰਾਂ ਪਿੰਡ ਸ਼ਾਮਲ ਹੋ ਰਹੇ ਨੇ। ਜਿਵੇਂ ਗੱਲ ਕਰ ਲਈਏ ਕਮਾਲਾ ਕਮਾਲੀ ਤੋਂ ਲੈ ਕੇ ਚਿੱਲੇ ਤੱਕ, ਮਨੌਲੀ ਤੱਕ, ਅ, ਮੌਲੀ ਪਿੰਡ ਤੱਕ, ਨਾਨੋ ਮਾਜਰਾ, ਸੰਭਾਲਕੀ, ਪਾਪੜੀ ਦੀ ਗੱਲ ਕਰ ਲਈਏ ਜਾਂ ਗੱਲ ਕਰ ਲਈਏ ਛੋਟੀ ਚੱਪਰਚਿੜੀ, ਬੜੀ ਚੱਪਰਚਿੜੀ ਦੀ, ਤੇ ਬਰਿਆਲੀ ਬੜਮਾਜਰੇ ਤੱਕ ਇਹ ਪਿੰਡ ਤਾਂ ਪਾ ਦੇ। ਪਰ ਅਸੀਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਹੱਦਬੰਦੀ ਤਾਂ ਵੱਧ ਗਈ, ਕੋਈ ਗੱਲ ਨਹੀਂ ਹੈ। ਲੋਕ ਕਈ ਖੁਸ਼ ਹੁੰਦੇ ਆ ਵੀ ਸਾਡੀ ਪ੍ਰਾਪਰਟੀ ਜਿਹੜੀ ਹੈ ਉਹ ਸ਼ਹਿਰੀ ਪ੍ਰਾਪਰਟੀ ਹੋ ਗਈ, ਐਮਸੀ ਚ ਆ ਗਏ, ਸਾਨੂੰ ਲੋਨ ਮਿਲਣਗੇ ਜਾਂ ਪ੍ਰਾਪਰਟੀ ਦੀ ਕੀਮਤ ਵੱਧ ਜੂਗੀ। ਪਰ ਨਾਲ ਦੀ ਨਾਲ ਜੇ ਇੱਕ ਫਾਇਦਾ ਹੋਇਆ ਤਾਂ ਪੰਜਾਹ ਉਹਦੇ ਨੁਕਸਾਨ ਵੀ ਨੇ। ਪੰਜਾਹ ਨੁਕਸਾਨ ਇਹ ਹੈ, ਜਿਹੜੀ ਇਹ ਪਿੰਡਾਂ ਦੀ ਸ਼ਾਮਲਾਟ ਜ਼ਮੀਨ ਹੈ, ਜਿਹਦੇ ਦੀ ਪੰਚਾਇਤਾਂ ਨੂੰ ਆਮਦਨ ਹੋ ਰਹੀ ਹੈ, ਪੰਚਾਇਤਾਂ ਕੰਮ ਕਰ ਰਹੀਆਂ ਨੇ, ਉਹ ਜਿਹੜੀ ਕੀਮਤੀ ਜ਼ਮੀਨ ਹੈ ਉਹ ਇੱਕ ਤਾਂ ਨਗਰ ਨਿਗਮ ਅੰਦਰ ਚਲੇ ਜਾਊਗੀ। ਦੂਜਾ ਹਰ ਇੱਕ ਵਿਅਕਤੀ ਨੂੰ ਜਿਹੜਾ ਹੁਣ ਪਿੰਡਾਂ 'ਚ ਆਪ ਮੁਹਾਰੇ ਜਿਵੇਂ ਰਸੋਈ ਬਣਾਣੀ, ਕਮਰਾ ਬਣਾਉਣਾ, ਕਿਸੇ ਨੇ ਦੋ ਮੰਜ਼ਲਾਂ ਬਣਾਉਣੀਆਂ, ਬਿਨਾਂ ਡਰ ਤੇ ਬਿਨਾਂ ਭੈ ਦੇ ਬਣਾ ਲੈਣੇ। ਹੁਣ ਨਗਰ ਨਿਗਮ ਦੇ ਕੁਝ ਕਰਮਚਾਰੀ ਹੈ, ਜਦੋਂ ਇੱਕ ਰਸੋਈ ਛੋਟੀ ਜਿਹੀ ਬਣਾਓ, ਬਾਥਰੂਮ ਬਣਾਓ, ਉਹ ਕਾਪੀ ਪੈਨ ਲੈ ਕੇ ਆ ਜਾਂਦੇ, ਨੋਟਸ ਲੈ ਕੇ ਆ ਜਾਂਦੇ ਤੇ ਪੈਸੇ ਲੈ ਕੇ ਉਹ ਵਾਪਸ ਮੁੜ ਜਾਂਦੇ ਆ। ਤਾਂ ਇਸੇ ਕਰਕੇ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ। ਪਹਿਲਾਂ ਛੇ ਪਿੰਡ, ਜਿਵੇਂ ਗੱਲ ਕਰ ਲਈਏ ਕੁੰਬੜਾ ਪਿੰਡ ਦੀ, ਸੁਹਾਣੇ ਦੀ, ਮਦਨਪੁਰ ਦੀ, ਮੋਹਾਲੀ ਦੀ ਤੇ ਗੱਲ ਕਰ ਲਈਏ ਸ਼ਾਹੀ ਮਾਜਰੇ ਦੀ, ਮਟੌਰ ਦੀ। ਪਹਿਲਾਂ ਅਸੀਂ ਨਰਕਮਈ ਜ਼ਿੰਦਗੀ ਜਿਉ ਰਹੇ ਨੇ। ਸੁਹਾਣੇ ਨੇ ਪਿੱਛੇ ਲਿਖ ਕੇ ਵੀ ਦਿੱਤਾ ਸੀ ਵੀ ਸਾਨੂੰ ਫੇਰ ਦੁਬਾਰੇ ਨਗਰ ਨਿਗਮ ਚੋਂ ਬਾਹਰ ਕੱਢਿਆ ਜਾਵੇ ਤਾਂ ਕਿ ਇੱਥੇ ਪਿੰਡ 'ਚ ਗੰਦਗੀ ਫੈਲ ਗਈ। ਹਰ ਟਾਈਮ ਇਹ ਛੇ ਪਿੰਡਾਂ 'ਚ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਜਿਹੜੀਆਂ ਬਿਜਲੀ ਦੇ ਖੰਭੇ ਦੀਆਂ ਤਾਰਾਂ ਕਿਵੇਂ ਲਟਕ ਰਹੀਆਂ, ਮੀਟਰ ਕਿਵੇਂ ਲਟਕ ਰਹੇ ਨੇ ਤੇ ਜਿਹੜੇ ਫੁੱਟਪਾਥਾਂ ਤੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਰੇਹੜੀਆਂ ਫੜੀਆਂ ਵਾਲੇ ਖੜੇ ਨੇ। ਇੱਥੇ ਤੱਕ ਜਿਹੜਾ ਸੀਵਰੇਜ ਸੀਵਰੇਜ ਤੇ ਵਾਟਰ ਸਪਲਾਈ ਹਰ ਟਾਈਮ ਜਿਹੜੀ ਹੈ ਓਵਰਫਲੋ ਹੁੰਦੀ ਰਹਿੰਦੀ ਹੈ। ਜਿੱਥੇ ਵੀ ਮਰਜ਼ੀ ਗਲੀ ਦੇਖ ਲਓ, ਕੁੰਬੜੇ ਦੀ ਮੈਂ ਤੁਹਾਨੂੰ ਹਾਲਤ ਦਿਖਾ ਸਕਦਾ ਕਿਵੇਂ ਗ- ਜਿਹੜਾ ਇੱਕ ਗੰਦਾ ਨਾਲਾ ਕਿਵੇਂ ਓਵਰਫਲੋ ਹੋ ਕੇ ਚੱਲ ਰਿਹਾ। ਜਦੋਂ ਤਾਂ ਨਗਰ ਨਿਗਮ ਦੇ ਕਰਮਚਾਰੀ ਆ ਜਾਂਦੇ, ਆਹ ਲਾਰਵਾ ਚੈੱਕ ਕਰਨਾ ਜੀ, ਇੱਕ ਜਾ ਕੇ ਅਹ, ਕੂਲਰ ਦੇ ਇੱਕ ਕਿਲੋ ਡੇਢ ਕਿਲੋ ਪਾਣੀ ਨੂੰ ਉਹਦਾ ਚਲਾਨ ਕਰ ਦਿੰਦੇ ਇੱਕ ਹਜ਼ਾਰ ਰੁਪਏ ਦਾ ਆਮਦਨ ਵਧਾਉਣ ਵਾਸਤੇ। ਦੂਜੇ ਪਾਸੇ ਗਲੀਆਂ ਜਿਹੜੀਆਂ ਨਾਲੀਆਂ ਉੱਥੇ ਗੰਦਗੀ ਪਈ ਹੈ, ਕੀੜੇ ਚੱਲ ਰਹੇ ਨੇ, ਬੁਰੀ ਹਾਲਤ ਹੈ ਛੇ ਪਿੰਡਾਂ ਦੀ। ਜਿਵੇਂ ਛੇ ਪਿੰਡਾਂ ਦੀ ਹਾਲਤ ਹੋਈ ਹੈ, ਮੈਂ ਕਹਿੰਦਾ ਪੰਦਰਾਂ ਪਿੰਡਾਂ ਦੀ ਨਾ ਹੋਵੇ, ਇਹਨਾਂ ਨੂੰ ਬਾਹਰ ਰੱਖਿਆ ਜਾਵੇ। ਲੋਕ ਜਿਹੜਾ ਹੈ ਦਸ ਤਰੀਕ ਨੂੰ ਸ਼ਾਇਦ ਉਹ ਧਰਨਾ ਲਾਣਾ। ਮੌਲੀ ਪਿੰਡ 'ਚ ਕੱਲ ਜਿਹੜੀ ਹੈ ਇੱਕ ਅਨਾਉਂਸਮੈਂਟ ਵੀ ਹੋਈ ਹੈ, ਪ੍ਰੈਸ ਕਾਨਫਰੰਸ ਵੀ ਹੋਈ ਹੈ, ਸਾਰੇ ਲੋਕ ਇਕੱਠੇ ਹੋ ਕੇ ਜਿਹੜਾ ਦਸ ਤਰੀਕ ਦਾ ਧਰਨਾ ਦੇ ਰਹੇ, ਸਾਡਾ ਉਹਨਾਂ ਨੂੰ ਪੂਰਾ ਜਿਹੜਾ ਸਮਰਥਨ ਹੋਊਗਾ, ਇਹਦਾ ਪੂਰਾ ਵਿਰੋਧ ਕੀਤਾ ਜਾਵੇ ਤਾਂ ਕਿ ਜਦ ਪਹਿਲਾਂ ਹੀ ਪਿੰਡਾਂ ਦੀ ਜਿਹੜੀ ਹੈ ਡਿਵੈਲਪਮੈਂਟ ਨਹੀਂ ਹੋ ਸਕੀ, ਸ਼ਹਿਰੀ ਸਹੂਲਤਾਂ ਨਹੀਂ ਮਿਲ ਸਕੀਆਂ ਅੱਜ ਤੱਕ, ਤਾਂ ਹੁਣ ਇਹ ਪਿੰਡਾਂ ਨੂੰ ਦੱਸੋ ਕਿਵੇਂ ਮਿਲੂਗਾ? ਸਿਰਫ ਤਾਂ ਸਿਰਫ ਉਹਨਾਂ ਦੀ ਮਹਿੰਗੀ ਜ਼ਮੀਨ ਹੜੱਪਣ ਵਾਸਤੇ, ਹੋਰ ਕੋਈ ਮਕਸਦ ਨਹੀਂ। ਇਹ ਲੋਕ ਤੰਗ ਪਰੇਸ਼ਾਨ ਹੋਣਗੇ ਜਿਹੜੇ ਅੱਜ ਦੋ ਚਾਰ ਬੰਦੇ ਖੁਸ਼ ਹੁੰਦੇ ਹੋਣਗੇ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇਹ ਪਿੰਡਾਂ ਨੂੰ ਬਾਹਰ ਰੱਖਿਆ ਜਾਵੇ। ਪੰਚਾਇਤਾਂ ਵਧੀਆ ਕੰਮ ਕਾਰ ਕਰਦੀਆਂ ਤਾਂ ਪੰਚਾਇਤਾਂ ਦਾ ਹੁਣ ਇੱਕ ਸਾਲ ਪਹਿਲਾਂ, ਹਲੇ ਸਾਲ ਪਹਿਲਾਂ ਇਲੈਕਸ਼ਨ ਹੋ ਕੇ ਹਟਿਆ, ਲੋਕਾਂ ਨੂੰ ਵੀਹ ਵੀਹ ਤੀਹ ਤੀਹ ਲੱਖ ਰੁਪਏ ਚ ਪੰਚੀਆਂ ਸਰਪੰਚੀਆਂ ਪਈਆਂ ਗਈਆਂ। ਜਾਂ ਜੇ ਕਰਨਾ ਤਾਂ ਇਲੈਕਸ਼ਨ ਤੋਂ ਪਹਿਲਾਂ ਕੋਈ ਨੋਟੀਫਿਕੇਸ਼ਨ ਹੁੰਦਾ, ਉਹਨਾਂ ਦੀ ਸਲਾਹ ਲੈਂਦੇ। ਕਿਸੇ ਪਿੰਡ ਨੂੰ ਕੋਈ ਨੋਟਿਸ ਨਹੀਂ ਹੋਇਆ, ਕਿਸੇ ਦੀ ਸਲਾਹ ਨਹੀਂ ਲਈ, ਕਿਸੇ ਤੋਂ ਇਤਰਾਜ਼ ਨਹੀਂ ਮੰਗਿਆ ਗਿਆ। ਕਈ ਪਿੰਡ ਜਿਹੜੇ ਬਿਨਾਂ ਇਤਰਾਜ਼ਾਂ ਤੋਂ ਪਾਏ ਗਏ। ਇਹ ਸਰਾਸਰ ਲੋਕਾਂ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਹਾਂਜੀ ਸਿਮਰਨਜੀਤ ਜੀ, ਤੁਸੀਂ ਇਹਦੇ ਬਾਰੇ ਕੀ ਕਹੋਗੇ ਜਿਹੜੀ ਇਹ ਹੱਦਬੰਦੀ ਵਧੀ ਹੈ ਤੇ ਤੁਹਾਡੀ ਕੀ ਰਾਏ ਹੈ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਐਕਸਪੈਂਸ਼ਨ, ਕਿਸੇ ਵੀ ਜਿਹੜੀ ਚੀਜ਼ ਦੀ ਐਕਸਪੈਂਸ਼ਨ ਕਰਨਾ, ਉਹਨੂੰ ਐਕਸਪੈਂਡ ਕਰਨਾ ਬਹੁਤ ਵਧੀਆ ਸਰਕਾਰ ਦਾ ਸ਼ਲਾਘਾਯੋਗ ਕਦਮ ਹੁੰਦਾ ਹੈ। ਪਰ ਉਹ ਐਕਸਪੈਂਸ਼ਨ ਕਰਨ ਤੋਂ ਪਹਿਲਾਂ, ਉਹਨੂੰ ਐਕਸਪੈਂਡ ਕਰਨ ਤੋਂ ਪਹਿਲਾਂ ਇਹ ਆਪਾਂ ਜ਼ਰੂਰ ਇਨਸ਼ੋਰ ਕਰੀਏ ਵੀ ਕੀ ਆਪਾਂ ਉਹਨੂੰ ਐਕਸਪੈਂਸ ਜਦੋਂ ਕਰ ਰਹੇ ਹਾਂ, ਐਕਸਪੈਂਡ ਕਰ ਰਹੇ ਹਾਂ, ਤਾਂ ਕੀ ਆਪਾਂ ਬਜਟ ਉਸ ਹਿਸਾਬ ਨਾਲ ਕਰ ਰਹੇ ਹਾਂ, ਉਹਨੂੰ ਆਪਾਂ ਮੈਨੇਜ ਕਰ ਸਕਦੇ ਹਾਂ। ਹੁਣ ਜਿੱਦਾਂ ਪੁਰਾਣੇ ਆਪਾਂ ਗੱਲਾਂ ਕਰ ਲਈਏ, ਖਰੜ ਦੀਆਂ ਗੱਲਾਂ ਕਰ ਲਈਏ, ਇਹ ਇੰਨੇ ਮਾੜੇ ਹਾਲ ਨੇ, ਇੰਨੇ ਮੰਦੇ ਹਾਲ ਨੇ। ਅੱਜ ਤੁਸੀਂ ਉੱਥੇ ਪਲਾਟ ਲੈਣ ਜਾਓ ਤਾਂ ਤੁਹਾਨੂੰ ਸੱਠ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ ਗਜ ਤੋਂ ਘੱਟ ਨਹੀਂ ਮਿਲੂਗਾ। ਪਰ ਉਹਨਾਂ ਦੇ ਹਾਲਾਤ ਪਿੰਡਾਂ ਦੇ ਹਾਲਾਤਾਂ ਨਾਲੋਂ ਵੀ ਮਾੜੇ ਨੇ। ਕਿਤੇ ਸੀਵਰੇਜ ਦਾ ਓਵਰਫਲੋ ਹੈ, ਸੜਕਾਂ ਉੱਤੇ ਨਹੀਂ ਹੈਗੀਆਂ। ਸੋ ਕੋਈ ਵੀ ਜਦੋਂ ਐਕਸਪੈਂਸ਼ਨ ਕਰਨੀ ਹੈ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਜੀ ਵੀ ਜੇ ਐਕਸਪੈਂਸ਼ਨ ਕਰਨੀ ਹੈ ਤਾਂ ਉਹਨੂੰ ਚੰਗੇ ਤਰੀਕੇ ਨਾਲ ਕਰੋ। ਉਹਦਾ ਜਿਹੜਾ ਪਹਿਲਾਂ ਫੰਡਸ ਜਿਹੜੀ ਹੈ ਉਹ ਚੰਗੀ ਤਰ੍ਹਾਂ ਮੈਨੇਜ ਕਰੋ। ਅਗਰ ਇਹ ਤੁਸੀਂ ਨਹੀਂ ਕਰ ਸਕਦੇ ਤਾਂ ਤੁਹਾਨੂੰ ਐਕਸਪੈਂਸ਼ਨ ਕਰਨ ਦੀ ਲੋੜ ਹੈ ਨਹੀਂ। ਪੰਚਾਇਤਾਂ ਆਪਣੇ ਹਿਸਾਬ ਨਾਲ ਜਿਹੜੀਆਂ ਨੇ ਉਹ ਬਹੁਤ ਵਧੀਆ ਕੰਮ ਜਿਹੜੀਆਂ ਕਰ ਰਹੀਆਂ ਨੇ ਜੀ।
ਬਸ ਇੰਨਾ ਹੀ ਮੇਰਾ ਜੀ, ਇਹੀ ਉਹ ਨੇ।
ਕੁੰਬੜਾ ਸਾਹਿਬ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਪੰਚਾਇਤਾਂ ਵਧੀਆ ਕੰਮ ਕਰ ਰਹੀਆਂ ਨੇ, ਇੱਕ ਡਿਸਟ੍ਰਿਕਟ ਦੇ ਵਿੱਚ ਬਹੁਤ ਵੱਡੀ ਐਡਮਿਨਿਸਟ੍ਰੇਸ਼ਨ ਹੁੰਦੀ ਹੈ, ਡੀਸੀ ਹੁੰਦੇ ਨੇ, ਕਮਿਸ਼ਨਰ, ਨਗਰ ਨਿਗਮ ਕਮਿਸ਼ਨਰ, ਮੇਅਰ ਹੋ ਗਿਆ ਤੇ ਫਿਰ ਐਮਐਲਏ ਵੀ ਹੈਗਾ। ਇਹ ਤੁਸੀਂ ਕੀ ਕਹੋਗੇ ਕਿ ਉਹ ਉਹ ਅ, ਪੰਚਾਇਤਾਂ ਸਹੀ ਕਰਦੀਆਂ ਨੇ ਜਾਂ ਇਹ ਜਿਹੜਾ ਡਿਸਟ੍ਰਿਕਟ ਦੇ ਵਿੱਚ ਹੋ ਰਿਹਾ, ਸਿਟੀ 'ਚ ਹੋ ਰਿਹਾ?
ਮੈਂ ਕਿਹਾ ਸਾਡੇ ਕੋਲ ਅਸੀਂ ਪੰਚਾਇਤ, ਮੈਂ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਰਿਹਾ ਪੰਦਰਾਂ ਸਾਲ। ਤਿੰਨ ਸੌ ਬਹੱਤਰ ਪੰਚਾਇਤ ਚੁਹੱਤਰ ਆਪਾਂ ਮੋਹਾਲੀ ਜ਼ਿਲ੍ਹੇ ਦੀ ਚਲਾਈ ਹੈ। ਜਿਹੜੇ ਪਹਿਲਾਂ ਤਿੰਨ ਬਲਾਕ ਸੀ, ਹੁਣ ਚਾਰ ਬਲਾਕ ਬਣ ਗਏ ਜ਼ਿਲ੍ਹਾ ਮੋਹਾਲੀ ਦੇ। ਤੇ ਬਲਾਕ ਵਾਈਜ਼ ਜੇਕਰ ਦੇਖੋ ਦਸ ਮੈਂਬਰ ਚੁਣਦੇ ਆ, ਅੱਠ ਮੈਂਬਰ ਚੁਣਦੇ ਆ, ਜਿਵੇਂ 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 ਵੋਟ ਹੁੰਦੀ ਹੈ, ਸੱਤ ਮੈਂਬਰਾਂ ਤੋਂ ਲੈ ਕੇ ਤੇਰਾਂ ਮੈਂਬਰ ਤੱਕ ਪੰਚਾਇਤ ਬਣ ਬਣਦੀ ਹੈ। ਜੇਕਰ ਬੰਦਾ ਇੱਕ ਕੋਈ ਨਿਕੰਮਾ ਹੋਏ, ਕੰਮ ਨਹੀਂ ਕਰਦਾ, ਇੱਕ ਪੰਚ ਨਹੀਂ ਕੰਮ ਕਰਦਾ, ਦੂਜਾ ਕਰ ਦਿੰਦਾ, ਦੂਜਾ ਨਹੀਂ ਤੀਜਾ ਕਰ ਦਿੰਦਾ। ਜਿਹੜੇ ਲੋਕਾਂ ਦੇ ਘਰੇਲੂ ਝਗੜੇ ਹੁੰਦੇ ਆ ਕਈ ਵਾਰੀ, ਉਹ ਪੰਚਾਇਤ ਦੇ ਘਰੇ ਬੈਠ ਕੇ ਨਿਬੜ ਜਾਂਦੇ। ਹੁਣ ਕੋਈ ਵੀ ਐਮਸੀ ਅਵਾਰਡ ਚ ਦੱਸਦੇ ਜੇ ਕੋਈ ਨਿਬੜਦਾ ਹੋਵੇ, ਥਾਣਿਆਂ 'ਚ ਲੋਕ ਧੱਕੇ ਖਾਂਦੇ ਫਿਰਦੇ, ਕੋਈ ਬੰਦਾ ਕਿਸੇ ਦਾ ਸੁਲਝਾ ਨਹੀਂ ਸਕਦਾ। ਪੰਚਾਇਤ ਨੂੰ ਇਹ ਲਿਹਾਜ਼ ਆਉਂਦੀ, ਮੇਰੇ ਪਿੰਡ ਦੇ ਬੰਦੇ ਆ, ਮੇਰੇ ਮਹੱਲੇ ਦੇ ਬੰਦੇ ਆ, ਲੋਕਾਂ ਦੇ ਛੋਟੇ ਛੋਟੇ ਕੇਸ ਹੁੰਦੇ ਆ, ਜਿਹੜਾ ਨੂੰ ਕੋਰਟਾਂ ਕਚਹਿਰੀਆਂ ਧੱਕਾ ਹੀ ਨਹੀਂ ਖਾਣਾ ਪੈਂਦਾ, ਪੰਚਾਇਤ ਲੈਵਲ ਤੇ ਨਿਬੜ ਜਾਂਦੇ ਸੀ। ਹੁਣ ਕੋਈ ਵੀ ਐਮਸੀ ਇਸ ਵੱਲ ਧਿਆਨ ਨਹੀਂ ਦਿੰਦਾ। ਜੇਕਰ ਮੈਂ ਗਿਣਾਵਾਂ ਤਾਂ ਸੌ ਕੁ ਮਸਲਾ ਇਹੋ ਜਿਹਾ ਹੋਊਗਾ ਜਿਹੜਾ ਐਮਸੀ ਨਾਲ ਜਾਇਬ ਹੋਊਗਾ।
ਤੇ ਇਹ ਜਿਹੜਾ ਦਸ ਤਰੀਕ ਨੂੰ ਹੁਣ ਇੱਥੇ ਪ੍ਰੋਟੈਸਟ ਹੋ ਰਿਹਾ ਤੇ ਇਹਦੇ ਵਿੱਚ ਅਹ, ਮੋਰਚੇ ਦੀ ਕੀ?
ਮੋਰਚੇ ਦੀ ਸਾਡੀ ਜਿਹੜੇ ਸਾਰੇ ਤੁਹਾਡੇ ਰਾਹੀਂ ਸੁਣ ਰਹੇ ਸਾਡੇ ਐਸਸੀਬੀਸੀ ਮਹਾਂ ਪੰਚਾਇਤ ਦੇ ਆਗੂ ਸਾਹਿਬਾਨ, ਸਾਡੇ ਲੀਡਰ ਸਾਹਿਬਾਨ, ਹੋਰ ਵੀ ਸਾਰੇ ਬੰਦੇ ਜਿਹੜੇ ਇਹਦਾ ਸਹਿਯੋਗ ਦਿਓ ਤਾਂ ਕਿ ਪੁਰਜੋਰ ਵਿਰੋਧ ਹੋਏ। ਲੋਕਾਂ ਦੇ ਜਿਹੜੇ ਪੰਚਾਇਤਾਂ ਦਾ ਜਿਹੜਾ ਹੈਗਾ ਹੱਕ ਬਹਾਲ ਰਹਿਣਾ ਚਾਹੀਦਾ, ਪੰਚਾਇਤੀ ਜ਼ਮੀਨਾਂ ਦਾ ਹੱਕ ਬਹਾਲ ਰਹਿਣਾ ਚਾਹੀਦਾ। ਇਹ ਜਿਹੜੀਆਂ ਚੋਰ ਮੋਰੀਆਂ ਰਾਹੀਂ ਜ਼ਮੀਨਾਂ ਹੜੱਪਣਾ ਚਾਹੁੰਦੇ, ਉਹ ਜ਼ਮੀਨਾਂ ਨਾ ਹੜੱਪੀਆਂ ਜਾਣ। ਲੋਕਾਂ ਦਾ ਉਹ ਜ਼ਮੀਨ ਦੇ ਮੁਤਾਬਕ, ਜ਼ਮੀਨ ਦੇ ਅਨੁਸਾਰ ਉਹਨਾਂ ਦਾ ਜਿਹੜਾ ਖਰਚਾ ਪੱਤਾ ਪਿੰਡਾਂ ਦਾ ਬਹੁਤ ਵਧੀਆ ਹੋ ਰਿਹਾ, ਆਪਣੀ ਮਰਜ਼ੀ ਨਾਲ ਉਹ ਕੰਮ ਕਰਨ।
ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।